ਤੇ ਕੀ ਨਾਂ ਤੁਹਾਡਾ?
ਹਰਭਜਨ ਸਿੰਘ ਜੀ।
ਕੀ ਕਰਦੇ ਹੋ?
ਪੰਜਾਬ ਐਂਡ ਸਿੰਧ ਬੈਂਕ 'ਚ ਗਨਮੈਨ ਹਾਂ।
ਇਹ ਜਿਹੜੀ ਅੱਜ ਲੁੱਟ ਖੋਹ ਦੀ ਵਾਰਦਾਤ ਹੋਈ ਹੈ, ਇਹ ਤੁਸੀਂ ਦੇਖਿਆ? ਇਹਦੇ ਬਾਰੇ ਕੁਝ ਜਾਣਕਾਰੀ ਦਿਓਗੇ?
ਮੈਂ ਦੂਜੀ ਬ੍ਰਾਂਚ 'ਚ ਜਾ ਰਿਹਾ ਸੀ, ਰਸਤੇ 'ਚ ਦੇਖਿਆ ਰੌਲਾ ਪੈ ਰਿਹਾ ਸੀ। ਰੌਲੇ ਦੇ ਵਿੱਚ ਇੱਕ ਲੁੱਟ ਖੋਹ ਹੋਈ ਹੈ ਜਿੰਦਲ ਸਟੇਸ਼ਨਰੀ ਦੇ ਨਾਲ, ਤੇ ਬਾਕੀ ਉਹਨੂੰ ਮੌਕੇ 'ਤੇ ਮੈਂ ਫੜ ਲਿਆ ਸੀ। ਤੇ ਰੌਲਾ ਪੈਂਦਾ ਦੇਖ ਕੇ ਮੈਂ ਵੀ ਕੋਲ ਖੜ ਗਿਆ, ਦੇਖਿਆ ਉੱਥੇ ਮੈਂ ਮੌਕੇ 'ਤੇ ਦੇਖਿਆ ਬੰਦੇ ਨੂੰ ਖੁਦ ਫੜਿਆ ਹੋਇਆ ਸੀ।
ਕੋਈ ਪਤਾ ਲੱਗਿਆ ਲੁੱਟ ਖੋਹ ਕਿੰਨੇ ਦੀ ਹੈ?
ਲੁੱਟ ਖੋਹ ਕਹਿੰਦੇ ਨੇ ਵੀ ਦੋ ਲੱਖ ਦੇ ਨੇੜੇ ਹੈ।
ਠੀਕ ਹੈ। ਕੋਈ ਹੋਰ ਉਹਦਾ ਜਿਵੇਂ ਕਹਿ ਰਹੇ ਸੀ ਵੀ ਐਕਟਿਵਾ ਵਗੈਰਾ ਮਿਲਿਆ ਜਾਂ ਹੋਰ ਕੁਝ ਐਕਟਿਵਾ 'ਚ?
ਐਕਟਿਵਾ ਮਿਲਿਆ ਜੀ ਇੱਕ, ਨਾਲ ਕਹਿੰਦੇ ਕੋਈ ਪਿਸਟਲ ਹੈ, ਇਹ ਪਿਸਟਲ ਹੈ। ਮਾਰੋ ਸਾਲੇ ਦੇ, ਕਰੋ ਸਾਲੇ ਦੀ ਸੇਵਾ। ਕਰ ਲੋ, ਕਰ ਲੋ ਇਹਦੀ ਮਜਾਈ ਪਹਿਲਾਂ, ਫੇਰ ਦੇ ਅੱਜ ਪੁਲਿਸ ਥਾਣੇ।
ਦੋ ਲੱਖ ਰੁਪਏ ਤੱਕ ਲੜ ਰਿਹਾ ਦੋ ਲੱਖ ਰੁਪਏ ਤੱਕ ਲੜ ਗਿਆ ਤੂੰ।
ਹੈ। ਮੁੰਡੇ ਕੋਲੋਂ ਇਹ ਸਰੇਆਮ ਜੀ। ਮਾਰੋ ਸਾਲੇ ਦੇ।
ਬਸ ਕਰ, ਚੱਲ।
ਲਓ ਲਓ ਲਓ। ਤੂੰ ਗੱਲ ਸੁਣ ਲੈ। ਹਾਂ, ਬੰਨ ਕੇ ਧੁੱਪ ਮਾ ਰੱਖੋ, ਧੁੱਪ ਮਾ ਇੱਥੇ ਬੰਨ ਕੇ। ਬੰਨ ਲਓ ਸਾਲੇ ਨੂੰ, ਬੰਨ ਲਓ। ਉਹ ਰੱਸੀ ਲਿਆਓ, ਰੱਸੀ।
ਜੀ ਅਸੀਂ ਜਿਵੇਂ ਹੀ ਬੈਂਕ 'ਚੋਂ ਆਏ, ਮੈਂ ਕੀ ਕਹਿੰਦੇ ਨੇ ਕਾਊਂਟਰ 'ਤੇ ਕੀ ਕਹਿੰਦੇ ਨੇ ਲਿਫਾਫਾ ਥੱਲੇ ਰੱਖਣ ਲੱਗਾ ਸੀ। ਮੈਂ ਜਿਵੇਂ ਹੀ ਥੱਲੇ ਹੋਇਆ, ਲਿਫਾਫਾ ਚੱਕ ਕੇ ਭੱਜਣ ਲੱਗਾ, ਮੈਂ ਨਾਲ ਦੀ ਨਾਲ ਹੀ ਐਕਟਿਵਾ ਦੇ ਉੱਪਰ ਫੜ ਲਿਆ।
ਚੋਰ ਭੱਜ ਗਿਆ?
ਹਾਂਜੀ, ਅ, ਅਸੀਂ ਫੜਿਆ ਸਾਰੇ, ਇਹਨਾਂ ਨੂੰ ਪਬਲਿਕ ਇਕੱਠੀ ਹੋ ਗਈ, ਭਾਜੀ ਨੇ ਨਾਲ ਪੜੋਸੀ ਸਾਰੇ ਆ ਗਏ, ਉਹਨਾਂ ਨੇ ਫੜਨ ਲੱਗਿਆ, ਨਾਲ ਦੀ ਨਾਲ ਹੀ ਸਾਰਿਆਂ ਨੇ ਫੜ ਲਿਆ, ਕੁੱਟਣ ਲੱਗਾ। ਫਿਰ ਬਾਅਦ 'ਚ ਪਤਾ ਨਹੀਂ ਕਿਵੇਂ ਉਹ ਨਿਕਲ ਗਿਆ ਹੁਣ ਫਿਰ।
ਕਾਹਦੇ ਤੇ ਸਵਾਰ ਹੋ ਕੇ ਆਇਆ ਸੀਗਾ ਉਹ?
ਐਕਟਿਵਾ ਤੇ ਸੀ, ਵਾਈਟ ਕਲਰ ਦੀ।
ਐਕਟਿਵਾ ਕੌਣ ਲੈ ਗਿਆ?
ਐਕਟਿਵਾ ਇੱਥੇ ਹੀ ਖੜੀ ਸੀ, ਪੁਲਿਸ ਵਾਲੇ ਲੈ ਗਏ ਨੇ।
ਕਿੰਨੇ ਪੈਸੇ ਸੀਗੇ?
ਇੱਕ ਲੱਖ ਰੁਪਏ ਸੀ।
ਕਿਹੜੇ ਬੈਂਕ ਤੋਂ ਲੈ ਕੇ ਆਏ ਸੀਗੇ?
ਐਕਸਿਸ ਬੈਂਕ ਤੋਂ ਜੀ।
ਅੱਛਾ, ਇੱਕ ਹੋਰ ਸੁਣਨ ਨੂੰ ਚਾਹ ਰਿਹਾ, ਜਿਵੇਂ ਕਹਿੰਦੇ ਵੀ ਉਸ 'ਚੋਂ ਕੋਈ ਇਤਰਾਜ਼ਯੋਗ ਚੀਜ਼ਾਂ ਹੀ ਮਿਲੀਆਂ ਐਕਟਿਵਾ 'ਚੋਂ।
ਹਾਂਜੀ, ਕਹਿ ਪਤਾ ਨਹੀਂ ਭਾਜੀ ਨੇ ਕਿਸੇ ਨੇ ਚੈੱਕ ਕੀਤਾ ਸੀ, ਕਹਿੰਦੇ ਐਕਟਿਵਾ 'ਚ ਬੈਗ 'ਚ ਕੋਈ ਪਲਾਸ ਪਿਆ ਸੀ, ਕੋਈ ਮਿਰਚਾਂ ਪਈਆਂ ਸੀ, ਕੁਛ ਐਵੇਂ ਐਵੇਂ ਸਮਾਨ ਸਮੂਨ ਜਿਹਾ ਮਾੜਾ ਮੋਟਾ। ਅਸੀਂ ਤਾਂ ਦੇਖਿਆ ਨਹੀਂ, ਅਸੀਂ ਤਾਂ ਉਹਨੂੰ ਫੜਨ 'ਚ ਹੀ ਬਿਜ਼ੀ ਹੋਏ ਸੀ।
ਜਿਵੇਂ ਉਹ ਪਿਸਟਲ ਦੀ ਗੱਲ ਕਰ ਰਹੇ ਸੀ।
ਪਿਸਟਲ।